ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆਪਾਂ ਪਹਿਲਾਂ ਖੇਤੀਬਾੜੀ ਦੀਆਂ ਵੀਡੀਓ ਤੁਹਾਡੇ ਨਾਲ ਸਾਰੀਆਂ ਸ਼ੇਅਰ ਕਰਦੇ ਰਹਾਂਗੇ, ਜੋ ਵੀ ਕੋਈ ਆਪਾਂ ਕੰਮਕਾਰ ਆਪਣੇ ਖੇਤ ਦੇ ਵਿੱਚ ਕਰਦੇ ਰਹਿੰਦੇ ਸੀ। ਤੇ ਪਿਛਲੇ ਕੁਝ ਲੰਬੇ ਸਮੇਂ ਤੋਂ ਕੁਝ ਪ੍ਰੋਬਲਮਾਂ ਕਰਕੇ ਵੀਡੀਓ ਮੇਰੇ ਤੋਂ ਨਹੀਂ ਪਈ, ਤੇ ਹੁਣ ਲਗਾਤਾਰਤਾ ਨਾਲ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਰਿਹਾ ਕਰਾਂਗੇ, ਕਿਉਂਕਿ ਬਹੁਤ ਲੰਬਾ ਸਮਾਂ ਗੈਪ ਜਿਹੜਾ ਆਪਣਾ ਪੈ ਗਿਆ। ਹੁਣ ਤਕਰੀਬਨ ਸੱਤ ਅੱਠ ਮਹੀਨੇ ਹੋਣ ਤੋਂ ਆਪਣੀ ਜਿਹੜੀ ਵੀਡੀਓ ਆ ਤੁਹਾਡੇ ਨਾਲ ਸ਼ੇਅਰ ਨਹੀਂ ਹੋਈ। ਚਲੋ, ਜੋ ਕਿਸਾਨ ਵੀਰਾਂ ਨਾਲ ਆਪਣੀ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਸੀ, ਉਹਨਾਂ ਨਾਲ ਤਾਂ ਰਾਬਤਾ ਬਣਦਾ ਹੀ ਰਹਿੰਦਾ ਸੀਗਾ। ਤੇ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਵੀਡੀਓ ਦੇ ਵਿੱਚ ਗੱਲ ਕਰਨੀ ਆ pr ਇੱਕ ਸੌ ਛੱਬੀ ਬਾਰੇ ਕਰਨੀ ਆ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਰਕਬੇ ਦੇ ਵਿੱਚ pr ਇੱਕ ਸੌ ਛੱਬੀ ਝੋਨਾ ਜਿਹੜਾ ਉਹ ਲੱਗਿਆ ਹੋਇਆ। ਆਪਣੇ ਤਕਰੀਬਨ ਆਹ ਤਾਂ ਮੱਕੀ ਵਾਲੇ ਵਾਹਣ ਦੇ ਵਿੱਚ ਲਾਇਆ ਆਪਾਂ ਨੇ ਤੇਈ ਚੌਵੀ ਅਗਸਤ ਨੂੰ, ਤੇ ਆਹ ਆਪਣਾ ਅਗੇਤਾ ਲੱਗਿਆ ਵੀਰੇ ਛੇ ਸੱਤ ਅਗਸਤ ਦਾ, ਸੌਰੀ ਇਹ ਦੋ ਜੁਲਾਈ ਦਾ, ਤੇ ਅੱਗੇ ਉਹ ਸਾਹਮਣੇ ਛੇ ਸੱਤ ਜੁਲਾਈ ਦਾ। ਤੇ ਆਹ ਸਾਰਾ ਝੋਨਾ ਤਕਰੀਬਨ ਆਪਣਾ ਮੱਕੀ ਵਾਲੇ ਵਾਹਣ ਦੇ ਵਿੱਚ ਲੱਗਿਆ ਹੋਇਆ। ਇਹ ਸਾਰੀ ਆਪਣਾ ਤੇਈ ਤੇ ਚੌਵੀ ਅਗਸਤ ਨੂੰ ਜਿਹੜਾ ਝੋਨਾ ਲੱਗਿਆ ਹੋਇਆ। ਤੇ ਦੋ ਯੂਰੀਏ ਇਹਦੇ 'ਚ ਪੈ ਚੁੱਕੇ ਨੇ, ਤੇ ਤੀਜਾ ਹੁਣ ਇਹਨੂੰ ਦੇ ਦੇਣਾ। ਯੂਰੀਆ ਸ਼ਾਇਦ ਇਹ ਚਾਰ ਲੈ ਜਾਵੇ, ਕਿਉਂਕਿ ਥੋੜ੍ਹਾ ਲੇਟ ਕਰਕੇ ਯੂਰੀਆ ਵੱਧ ਲੈ ਲੈਂਦਾ ਝੋਨਾ। ਤੇ ਬਹੁਤ ਸੋਹਣੀ ਗਰੋਥ ਕਰ ਰਿਹਾ। ਤੇ ਵੀਰੇ ਮੈਂ ਗੱਲ ਕਰਨੀ pr ਇੱਕ ਸੌ ਛੱਬੀ ਦੀ ਇਸ ਗੱਲ ਬਾਰੇ, ਕਿਉਂਕਿ ਚਲੋ ਇਸ ਸਾਲ ਕੁਛ ਤਾਂ ਮੌਸਮ ਵਧੀਆ, ਉਹਦੇ ਕਰਕੇ ਕਿਸਾਨਾਂ ਨੂੰ ਇੰਨਾ ਨਹੀਂ ਅਹਿਸਾਸ ਹੋ ਰਿਹਾ। ਜਿਹੜਾ pr ਇੱਕ ਸੌ ਛੱਬੀ ਆ ਵੀਰੇ, ਜੇ ਜਲਦੀ ਰੇਹ ਪੂਰਾ ਕਰਨ ਨਾਲ ਨਾ ਇਹ ਲਹਿਰਾ ਬਹੁਤ ਜਲਦੀ ਹੁੰਦਾ, ਲਹਿਰਪਣਾ ਬਹੁਤ ਆਉਂਦਾ ਇਹਦੇ 'ਚ, ਬੂਝਾ ਬਹੁਤ ਜਲਦੀ ਕਰਦਾ, ਲਹਿਰਪਣਾ ਜ਼ਿਆਦਾ ਰਹਿੰਦਾ ਹੈਗਾ। ਤੇ ਤਕਰੀਬਨ ਵੀਰੇ ਇਹ ਪੰਤਾਲੀ ਕੁ ਦਿਨ ਤੋਂ ਬਾਅਦ ਗੋਭ ਚੱਕਣ ਲੱਗ ਜਾਂਦਾ, ਬਿਆਲੀ ਤਰਤਾਲੀ ਦਿਨ ਤੋਂ ਬਾਅਦ। ਜਿਹਦੇ ਕਰਕੇ ਕੀ ਹੁੰਦਾ ਨਾ ਵੀਰੇ, ਇਹਦੇ 'ਚ ਗੋਭ ਦੀ ਸੁੰਡੀ ਦਾ ਅਟੈਕ ਆ ਜਿਹੜਾ ਬਹੁਤ ਜ਼ਿਆਦਾ ਆਉਣ ਲੱਗ ਜਾਂਦਾ। ਗੋਭ ਦੀ ਸੁੰਡੀ ਦਾ ਅਟੈਕ ਤਾਂ ਜ਼ਿਆਦਾ ਆਉਂਦਾ, ਰੇਹ ਜਲਦੀ ਪੂਰੇ ਹੋ ਜਾਂਦੇ ਨੇ ਸਾਰੇ। ਤੇ ਜਲਦੀ ਰੇਹ ਪੂਰੇ ਹੋਣ ਨਾਲ ਜਦੋਂ ਗੋਭ ਦੀ ਸੁੰਡੀ ਦਾ ਅਟੈਕ ਆਉਂਦਾ ਤਾਂ ਵੀਰੇ ਉਹਦੇ ਨਾਲ ਨੁਕਸਾਨ ਬਹੁਤ ਹੋਣ ਲੱਗ ਜਾਂਦਾ ਆਪਣਾ। ਜਿਹਦੇ ਕਰਕੇ ਵੀਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਰਿਹਾ, ਜਿਹੜੇ ਕਿਸਾਨ ਵੀਰਾਂ ਦਾ ਅਗੇਤਾ ਝੋਨਾ ਉਹ ਤਾਂ ਚਾਹੇ ਪੰਜ ਚਾਰ ਦਿਨ ਲੇਟ ਵੀ ਕਰ ਲੈਣ ਸਪਰੇਅ, ਜਿਹੜੇ ਕਿਸਾਨ ਵੀਰ ਨੇ ਤਾਂ ਸਪਰੇਅ ਕਰਨੀ ਆ ਵੀਰੇ, ਤਕਰੀਬਨ ਤੀਹ ਬੱਤੀ ਪੈਂਤੀ ਦਿਨ ਤੱਕ ਤੁਸੀਂ ਵੀਰੇ ਸਪਰੇਅ ਮਾਰ ਦਿਓ ਸੁੰਡੀ ਵਾਲੀ, ਕੋਈ ਵੀ ਮਾਰ ਦਿਓ, ਚਾਹੇ ਐਮਾਮੈਕਟਨ ਬੈਂਜੋਏਟ ਮਾਰ ਦਿਓ, ਚਾਹੇ ਕਲੋ ਆਪਣਾ ਸੌਰੀ ਕੋਰਾਜਨ ਕਰ ਦਿਓ, ਚਾਹੇ ਫੇਮ ਕਰ ਦਿਓ। ਤੇ ਜੇ ਤੁਸੀਂ ਪਾਉਣੀ ਹੈ ਵੀਰੇ ਪਦਾਨ, ਫਿਰ ਤੁਸੀਂ ਆਪਦੀ ਪਦਾਨ ਪਾ ਦਿਓ, ਕਿਉਂਕਿ ਜੇਕਰ ਆਪਾਂ ਇਸ ਤੋਂ ਜ਼ਿਆਦਾ ਲੇਟ ਕਰਾਂਗੇ ਤਾਂ ਇਹਨੇ ਵੀਰੇ ਪਦਾਨ ਨੇ ਆਪਾਂ ਨੂੰ ਉਹਨੇ ਨਾ ਰਿਜ਼ਲਟ ਦੇਣੇ ਨੇ, ਨਾ ਆਪਣੇ ਉਹਨੇ ਸਪਰੇਅ ਨੇ ਰਿਜ਼ਲਟ ਦੇਣੇ ਨੇ। ਕਿਉਂਕਿ ਵੀਰੇ ਝੋਨਾ ਇਹ ਆ ਆਪਣਾ, ਆਹ ਝੋਨਾ ਹੁਣ ਤੁਸੀਂ ਇਹ ਸੋਚ ਲਓ ਵੀ ਵੀਹ ਕੁ ਦਿਨ ਦਾ ਇਹ ਮੰਨ ਲਓ ਹੋਇਆਗਾ, ਤੇਈ ਤਰੀਕ ਦਾ ਲੱਗਿਆ ਹੋਇਆ। ਤੇ ਬੂਝਾ ਦੇਖ ਲਓ ਵੀਰੇ ਇਹਦਾ ਕਿੱਡਾ ਕਿੱਡਾ ਹੋਇਆ ਪਿਆ। ਤੇ ਤੇ ਆਪਣੇ ਕੋਲ ਵੀਰੇ ਤਕਰੀਬਨ ਸੱਤਰ ਤੋਂ ਪਝੱਤਰ ਪਰਸੈਂਟ ਆ ਜਿਹੜਾ ਝੋਨਾ ਪੀ ਆਰ ਇੱਕ ਸੌ ਛੱਬੀ ਆ ਸਾਰਾ ਜੁਲਾਈ ਮਹੀਨੇ ਵਾਲਾ। ਤੇ ਬਹੁਤ ਸੋਹਣਾ ਝੋਨਾ ਖੜਾ ਵੀਰੇ। ਹੁਣ ਇਹਦੇ 'ਚ ਇੱਕ ਯੂਰੀਆ ਪਾ ਕੇ ਵੀ ਸਰ ਸਕਦਾ, ਡੇਢ ਵੀ ਪੈ ਸਕਦਾ, ਅੱਧਾ ਅੱਧਾ ਥੈਲਾ ਬਾਅਦ 'ਚ ਵੀ ਪੈ ਸਕਦਾ, ਕਿਉਂਕਿ ਕਈ ਵਾਰ ਕੋਈ ਦੈੜੀ ਦੱਪਾ ਰਹਿ ਜਾਂਦਾ ਗਾ। ਤੇ ਵੀਰੇ ਮੈਂ ਅੱਜ ਵੀਡੀਓ ਤਾਂ ਹੀ ਪਾ ਰਿਹਾ ਗਾ ਤੁਹਾਡੇ ਨਾਲ। ਹੁਣ ਤਾਂ ਚਲੋ ਵੀਡੀਓ ਆਪਣੀ ਸ਼ੇਅਰ ਹੁੰਦੀ ਹੀ ਰਹੂਗੀ ਸਪਰੇਹਾਂ ਰੇਹਾਂ ਬਾਰੇ, ਕਿਉਂਕਿ ਚਲੋ ਸਪਰੇਅ ਵਗੈਰਾ ਹੁੰਦੇ ਰਹਿੰਦੇ ਨੇਗੇ ਹੁਣ, ਕਿਉਂਕਿ ਵੀਰੇ ਬਹੁਤ ਕੋਈ ਪ੍ਰੋਬਲਮਾਂ ਕਰਕੇ ਤੁਹਾਨੂੰ ਪਤਾ ਹੁਣ ਵੀਡੀਓ ਵਗੈਰਾ ਨਹੀਂ ਪੈਂਦੀ। ਤੇ ਬਹੁਤ ਵਧੀਆ ਝੋਨੇ ਇਸ ਸਾਲ ਖੜੇ ਨੇਗੇ। ਮੌਸਮ ਥੋੜ੍ਹਾ ਜਿਹਾ ਜਿੱਦਾਂ ਆਪਾਂ ਕਹੀਏ ਕਿਸਾਨ ਪੱਖੀ ਰਿਹਾ ਗਾ, ਚਲੋ ਮੀਂਹਾਂ ਦਾ ਮੌਸਮ ਰਿਹਾ ਗਾ, ਪਰ ਵੀਰੇ ਇਹਨੂੰ ਸਾਂਭਣ ਦਾ ਇੱਕੇ ਤਰੀਕਾ ਪੱਤਾ ਲਪੇਟ ਤੋਂ ਤੇ ਗੋਭ ਦੀ ਸੁੰਡੀ ਤੋਂ ਵੀ ਇਹਨੂੰ ਪੈਂਤੀ ਕੁ ਦਿਨ ਤੇ ਜਾ ਕੇ ਵੀਰੇ ਇਹਦੇ 'ਚ ਜਾਂ ਸਪਰੇਅ ਕਰ ਦਿਓ ਸੁੰਡੀ ਦੀ ਕੋਈ ਵੀ ਜੋ ਤੁਹਾਨੂੰ ਠੀਕ ਲੱਗਦੀ ਆ, ਜਾਂ ਤੁਸੀਂ ਪਦਾਨ ਪਾ ਦਿਓ। ਅੱਵਲ ਤਾਂ ਜਿਹੜੇ ਲੇਟ ਝੋਨੇ ਲੱਗਦੇ ਨੇ ਵੀਰੇ ਉਹਦੇ 'ਚ ਤੁਸੀਂ ਪਦਾਨ ਪਾ ਸਕਦੇ ਹੋ, ਕਿਉਂਕਿ ਪਦਾਨ ਰਿਜ਼ਲਟ ਵਧੀਆ ਦੇ ਦਿੰਦੀ ਹੈ ਤੁਹਾਨੂੰ ਜਲਦੀ। ਤੇ ਬਾਕੀ ਉਮੀਦ ਆ ਵੀਰੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਹੁਣ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਆਪਣੇ ਚੈਨਲ ਨਾਲ ਦੁਬਾਰਾ ਤੋਂ ਪਿਆਰ ਬਣਾਇਓ ਤੇ ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਹੁਣ ਲਗਾਤਾਰਤਾ ਨਾਲ ਵੀਰੇ ਆਪਾਂ ਵੀਡੀਓ ਪਾਉਂਦੇ ਰਹਾਂਗੇ। ਧੰਨਵਾਦ।